ਸੋਹਣੀਆ ਕਿਹੜਾ ਪਿੰਡ ਹੈ ਸਾਦਾਂ ਵਾਲੀ ਜਿਹੜੀ ਅੱਗ ਲੱਗੀ ਡੇਰਾ ਤੁਹਾਡਾ ਇਹ ਨਹੀਂ ਆਡਾ ਨਹੀਂ ਹੈਗਾ ਕਿਸਦਾ ਇਹਦੇ ਕਿਸਦੇ ਘਰ ਨਹੀਂ ਅਗਰੀ ਬਹਿ ਗਿਆ ਮੇਰਾ ਬੰਦਾ ਮਿਸਤਰੀਆਂ ਨਾਲ ਕੰਮ ਜਾਂਦਾ ਦਿਹਾੜੀ ਜਾਂਦਾ ਦਿਹਾੜੀ ਲਾ ਲਾ ਕੇ ਹੀ ਕੰਮ ਕਰਦੇ ਰਹੇ ਜਿਵੇਂ ਮੇਰਾ ਘਰ ਵਾਲਾ ਮੈਂ ਹੀ ਕੱਦੀ ਰਹੀ ਜੋੜ ਜੱਤਾ ਕਰਕੇ ਨਸਮਾਨ ਬਣਾਇਆ ਮੁੰਡੇ ਜੋ ਗਮ ਭਰਤੀ ਦੁਗਾਰਮ ਪਿਆਹਾ ਤੇਲਾ ਰੱਖਿਆ ਸਾਰਾ ਕੋ ਸਸਵਾ ਹੋ ਗਿਆ ਸਾਰਾ ਕੋਸੀ ਆੱਖ ਨਹੀਂ ਬਚਿਆ ਕੱਖ ਮੈਂ ਲੜਾਈ ਤੋਂ ਬਦੀ ਆਪਣੇ ਕੇ ਪੇ ਕੇ ਚਲ ਗਈ ਹਾਂ ਤੰਗ ਮਗਰੋਂ ਅੱਗ ਲੱਗੀ ਮੇਰੇ ਘਰ ਨੂੰ ਸਾਰਾ ਕੁਝ ਸੜ ਗਿਆ ਸਵਾਹ ਹੋ ਗਿਆ ਕੀ ਕਰਾਂ ਮੈ ਮੈਨੂੰ ਜਦ ਦੋ ਕੁਛ ਦੋ ਸਰਕਾਰ ਦਵੇ ਮੈਨੂੰ ਮੇਰੀ ਮਤ ਕਰੋ ਕੱਖ ਵੀ ਨਹੀਂ ਇੱਕ ਕੌਲੀ ਤੱਕ ਨਹੀਂ ਬਚੀ ਆ ਗਈ ਮੇਰੇ ਘਰ ਦੀ ਇੰਨੀ ਮਿਹਨਤ ਕਰ ਕਰਕੇ ਮੇਰੇ ਘਰ ਵਾਲੇ ਨੇ ਜੋੜ ਜਤਾ ਕਰਕੇ ਇਹ ਸਮਾਨ ਬਣਾਇਆ ਕੱਖ ਨਹੀਂ ਬਚਿਆ ਮੇਰਾ ਤੇ ਜਾਂ ਤੇ ਮੇਰੇ ਸਰਕਾਰ ਮਤ ਕਰੇ ਆ ਅਗਰ ਤੱਕ ਅਗਦਾ ਕਾਰਨ ਕੀ ਲੱਗਦਾ ਤੁਹਾਨੂੰ ਅਗਰ ਚੰ ਚੱਕੇ ਲੱਗੀ ਆ ਜਾਂ ਇਹ ਘਾਰ ਹੈ ਨਹੀਂ ਕਾਕ ਕੀ ਪਤਾ ਕਿੱਦਾਂ ਲੱਗੀ ਕਿੱਦਾਂ ਲਗਾਈ ਗਈ ਜਾਂ ਕਿੱਦਾਂ ਲੱਗੀ ਆ ਮੈਨੂੰ ਕੁਛ ਨਹੀਂ ਪਤਾ ਲੱਗਾ ਆਡਾ ਸਾਰਾ ਸਮਾਨ ਸਾਗ ਗਿਆ ਕੱਖ ਨਹੀਂ ਬਚਿਆ ਮੇਨੀਆਂ ਕੁੜੀਆਂ ਜਵਾਨ ਮੈਂ ਆਪਣੇ ਕੁੜੀਆਂ ਲੈ ਕੇ ਚਲ ਗਈ ਇੱਥੋਂ ਬਾਡਰ ਤੋਂ ਬਚਦੀ ਇਹ ਮੇਰੇ ਨਿਆਣੇ ਬਚ ਜਾਣ ਨਵਾਣੇ ਬਚਾਉਂਦੀ ਟੋਨੀ ਮੇਰਾ ਸਮਾਨ ਸਾਰਾ ਸੜ ਗਿਆ ਸਾਰਾ ਘਰ ਦਾ ਕੱਖ ਨਹੀਂ ਬਚਿਆ ਹੈਗਾ ਕੌਲੀ ਤੱਕ ਨਹੀਂ ਬਚੀ ਰਹਾ ਤੇਲਾ ਸਾਰਾ ਕੋ ਸੜ ਗਿਆ ਮੈਂ ਤਾਂ ਨਹੀਂ ਮੇਰੇ ਸਰਕਾਰ ਮਤ ਕਰੇ ਮੈਨੂੰ ਗਰੀਬਾਂ ਨੂੰ ਕੁਝ ਦੋ ਮੇਰਾ ਸਰ ਸੁਨੀਲ ਕੁਮਾਰ ਨਾਮ ਹੈ ਕਿਹੜਾ ਪਿੰਡ ਮੇਰਾ ਪਿੰਡ ਸਾਦਾਵਲੀ ਇਹ ਜਿਹੜੀ ਅੱਗ ਲੱਗਦੀ ਘਟਨਾ ਵਾਪਰੀ ਕੀ ਹੈ ਇਹ ਸਭ ਕੁਝ ਨਹੀਂ ਕਹਿ ਸਕਦੇ ਆਪਾਂ ਤੇ ਇੱਥੇ ਮੇਰਾ ਵੱਡਾ ਭਰਾ ਤੇ ਫੈਮਿਲੀ ਨਾਲ ਰਹਿੰਦੇ ਇੱਥੇ ਤੇ ਆਪਾਂ ਦਾ ਸ਼ਹਿਰ ਚੱਲ ਗਈ ਸੀ ਲੜਾਈ ਦਾ ਮੂਹ ਬਣਿਆ ਸੀ ਤਬਸੋ ਤੇ ਚਲ ਉਸ ਇਥੇ ਬਾਰਡਰ ਦੇ ਲੱਗ ਗਿਆ ਤੇ ਸ਼ਹਿਰ ਚਲ ਜੰਨੇ ਆ ਉੱਥੇ ਸ਼ਹਿਰ ਸਾਰਾ ਵਾ ਤੂੰ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਬਣਿਆ ਛੋਟਾ ਭਰਾ ਆਂਦਾ ਸਵੇਰੇ ਇੱਧਰ ਡੇ ਰਿਆਲ ਚੱਕਰ ਮਾਰਨ ਉਹ ਪਿੰਡ ਰਹਿੰਦਾ ਵਾ ਉਹ ਸਵੇਰੇ ਆਇਆ ਤੇ ਵੇਖਿਆ ਤੇ ਅੱਖ ਲੱਗੀ ਦੀ ਇਹਨੇ ਮੈਨੂੰ ਫੋਨ ਕੀਤਾ ਸਿੱਧੇ ਸਿੱਰੇ ਮੈਂ ਫਿਰ ਉੱਥੋਂ ਆਇਆ ਮਾਤਾ ਨੂੰ ਲੈ ਕੇ ਇੱਥੇ ਤੇ ਵੇਖਿਆ ਸਾਰਾ ਖੁਸ਼ੀ ਖਤਮ ਹੋ ਗਏ ਤੇ ਐਂਬੂਲੈਂਸ ਨੂੰ ਫੋਨ ਕੀਤਾ ਆਪਾਂ ਨੇ ਐਂਬੂਲੈਂਸ ਆਲੀ ਮੁਕ ਗਈ ਤੇ ਫਾਇਰ ਬ੍ਰਿਗੇਡ ਆ ਜਣਗੇ ਫਾਇਰ ਬ੍ਰਿਗੇਡ ਹਾਂ ਹਾਂਜੀ ਫਾਇਰ ਬ੍ਰਿਗੇਡ ਉਹ ਆ ਗਈ ਤੇ ਉਹਨਾਂ ਨੇ ਫਿਰ ਆਪਣੇ ਆਪ ਨੂੰ ਉਹਨਾਂ ਨੇ ਬੁਝਾਈਏ ਡੇਰਾ ਬੰਦ ਸੀ ਡੇਰਾ ਬੰਦ ਸੀ ਕਿ ਦਰਵਾਜ਼ਾ ਇੱਕ ਖੁੱਲਾ ਹੀ ਤਾਲਾ ਲੱਗਾ ਹੀ ਇੱਕ ਤਕਤਾ ਖੁੱਲਾ ਹੀ ਜਿੱਦਾਂ ਮਿਲਗੇ ਸ਼ਰਾਰਤੀ ਅੰਸਰ ਕਿਸੇ ਨੇ ਅੱਗ ਲਾਈ ਹੈ ਜਾਂ ਅੱਗ ਲੱਗੀ ਹੈ ਰੱਬ ਜਾਣੇ ਹੁਣ ਕੀ ਕਰ ਸਕਦੇ ਆਪਾਂ ਨਹੀਂ ਅੱਗ ਲੱਗਣਾ ਕਾਰਨ ਨਹੀਂ ਪਤਾ ਲੱਗਾ ਬਸ ਕਾਰਨ ਨਹੀਂ ਪਤਾ ਲੱਗਾ ਕੋਈ ਖਲਸਾ ਕਿਸੇ ਦੇ ਸ਼ਰਾਰਤੀ ਹੈਗੇ ਇੱਕ ਦੋ ਬੰਦੇ ਮਿਲਗੇ ਜਿੱਦਾਂ ਕਿਸੇ ਨਾਲ ਲਾਗਤਬਾਜੀ ਹੀ ਪਿੱਛੇ ਜੀ ਝਗੜਾ ਹੋਇਆ ਏ ਸਾਡਾ ਹਾਂ ਹਾਂ ਆ ਹਨੂਦ ਦੇ ਸ਼ੱਕ ਹੈ ਔਰ ਤੋਂ ਕੋਈ ਪਿੰਡ ਤੇ ਇਹੋ ਜਿਹਾ ਬੰਦਾ ਨਹੀਂ ਹੈਗਾ ਸਾਨੂੰ ਤੇ 40-42 ਸਾਲ ਹੋ ਗਏ ੱਥੇ ਦੇ ਕਦੇ ਇਹੋ ਜਿਹਾ ਵੇਖਿਆ ਨਹੀਂ ਕੋਨੇ ਇਹਦੇ ਸਬੰਧ ਚ ਕੋਈ ਪੁਲਿਸ ਵਗੈਰਾ ਨੂੰ ਸੂਚਿਤ ਕੀਤਾ ਤੁਸੀਂ ਨਹੀਂ ਜੀ ਕਿਸੇ ਨੂੰ ਕੀਤਾ ਜੀ ਕਰਾਂਗੇ ਹਮ ਕਾਰਵਾਈ ਕਿੰਨਾ ਕੁ ਨੁਕਸਾਨ ਨੁਕਸਾਨ ਕਿ ਸਮਾਨ ਸਾਰਾ ਹੀ ਖਤਮ ਹੀ ਹੋ ਗਿਆ ਦੱਸ ਨਹੀਂ ਸਕਦੇ ਹੁ ਸਾਰਾ ਕੁਝ ਹੀ ਖਤਮ ਹੋ ਗਿਆ ਕੋਈ ਚੀਜ਼ ਵੀ ਨਹੀਂ ਬਚੀ ਤੇ ਪਹਿਲਾਂ ਤੇ ਲਹੀ ਕੋਈ ਤੇ ਜਨੂ ਪ੍ਰਤੀਕਰਾਨ ਵਾਸਤੇ ਲੱਗਿਆ 77000 ਰੁਪਏ ਹੀ ਬੋਟ ਰੈਂਕੀ ਖਤਮ ਹੋ ਗਿਆ ਜਿਸ ਰਕੇ ਦੀ ਤਾਕਤ ਬਕਰ ਸਾਰਾ ਕੋਸ਼ਿ ਖਤਮ ਹੋ ਗਿਆ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਆਂਗ ਸਰਕਾਰ ਵੇਖੋ ਇੱਕ ਜੋ ਗਰੀਬ ਦਾ ਚਾਹੀਦਾ ਗਰੀਬ ਨੂੰ ਆਪਾਂ ਉਹੀ ਹੱਕ ਮੰਗਦੇ ਆਂ ਬਾਕੀ ਸਾਨੂੰ ਲਾਲਚ ਨਹੀਂ ਹੈਗਾ ਕਿ ਇਸ ਚੀਜ਼ ਦਾ ਸਾਡਾ ਨੁਕਸਾਨ ਹੋਇਆ ਸਰਕਾਰ ਵੇਖ ਲੈ ਕਿੰਨਾ ਨੁਕਸਾਨ ਹੋਇਆ ਉਹ ਸਭ ਨਾਲ ਮੰਗ ਮੰਗਦੇ ਖਾਸ ਬਾਡਰ ਤੇ ਨਾਲ ਰਹਿੰਦੇ ਵਿਚਾਰੇ ਇਹਨਾਂ ਨੇ 50 60 ਸਾਲ ਹੋ ਗਿਆ ਇੱਥੇ ਰਹਿੰਦਿਆਂ ਨੂੰ ਬਹੁ ਲਭਾਈ ਤੇ ਦੇਜੇ ਤੇ ਰਹਿੰਦੇ ਹੀ ਇਹਨਾਂ ਦਾ ਜੋ ਹੈਗਾ ਸਮਾਨ ਸਭ ਲੂਸ ਗਿਆ ਤੇ ਸਾਡੇ ਬਹੁਤਾਂ ਦੇ 2.5 ਲੱਖ ਦਾ ਸਮਾਨ ਹੈ ਉਹ ਚਲਾ ਗਿਆ ਤੇ ਬਹੁਤ ਜ਼ਿਆਦਾ ਗਰੀਬ ਨੇ ਮੁੰਡਿਆ ਪੱਤੀ ਬਾਤ ਤੇ ਰੱਖਿਆ ਛੜਛੜ ਤਿਆਰ ਰੀਆ ਉਹ ਵੀ ਛੜ ਗਿਆ ਸਵਾਹ ਹੋ ਗਿਆ ਤੇ ਬਹੁਤ ਜ਼ਿਆਦਾ ਗਰੀਬ ਹੈ ਵਿਚਾਰੇ ਪਿੰਡ ਦੇ ਮੋਤ ਪਰ ਹੁੰਦੇ ਨਾ ਤੇ ਸਰਕਾਰਾਂ ਨੂੰ ਕੀ ਅਪੀਲ ਕਰਨੀ ਚਾਹੀਦੀ ਮੈਂ ਸਾਫ ਕਾ ਸਰਪੰਚ ਸਾਦਾ ਲਈਦਾ ਹਾਂ ਇਹਨਾਂ ਦੀ ਬਚਾਈਆਂ ਦੀ ਮਦਦ ਕੀਤੀ ਜਾਵੇ ਬਸ ਵਦ ਦਲਬੀਰ ਸਿੰਘ ਮੌਜੂਦਾ ਸਰਪੰਚ ਪਿੰਡ ਸਾਦਾ ਸਰ ਕੀ ਅਗਲ ਕਰਨ ਦੀ ਕਰਨਾ ਕੀ ਹੈ ਜੀ ਇਹ ਰਾਤ ਲੱਗੀ ਅੱਗ ਜੇ ਬਾਟਰ ਤੇ ਲੱਗੀ ਇਹ ਪਿੰਡਿਆ ਇਹਦੇ ਉੱਠ ਕੇ ਘਰੇ ਚਲੇ ਗਏ ਵੀ ਚਲੋ ਇਥੋਂ ਹਟਵੇਂ ਚੱਲ ਜੰਨੇ ਇਹ ਨਾਲ ਹੀ ਆ ਬਾਟਰ ਤੇ ਕੁੜੀਆਂ-ਕੜੀਆਂ ਲੈ ਕੇ ਚਲੇ ਗਏ ਇਹਨਾਂ ਨੂੰ ਪਾਣ ਦੇ ਲਾ ਮੈਨੂੰ ਚਾਹੀਦਾ ਸਰਕਾਰ ਨੂੰ ਅਖਾਣਾ ਚਾਹੀਦਾ ਬਬਾ ਹਾਂ ਗਰੀਬ ਬੰਦੇ ਆ 40 50 ਸਾਲ ਹੋ ਗਏ ਇੱਥੇ ਰਹਿੰਦੇ ਹਨ ਵੀ ਕਿਸੇ ਦੇ ਥਾਂ ਤੇ ਰਹਿਣ ਦੇ ਹਾਂ ਨੀਤਵਰੀਆਂ ਕੋਹਾਗਾ ਤੇ ਜੋ ਸਮਾਨ ਹੈ ਸਾਰਾ ਛੱਡ ਗਿਆ ਇਹਨਾਂ ਹਾਂਜੀ ਤੇ ਅਗਲਾ ਕਾਰਨਵਸ ਕੀ ਲੱਗਦਾ ਕਿ ਕਿਸਾਨਾਂ ਦੁਆਰਾ ਜਿਹੜੇ ਖੇਤਾਂ ਨੂੰ ਅਗਲੇ ਉਹਦ ਦੁਬਾਰਾ ਲੱਗੀ ਜਾਂ ਕਿਸ ਲਗਾਈ ਗਈ ਹੈ ਕੀ ਲੱਗਦਾ ਤੁਹਾਨੂੰ ਇਹ ਰਾਤ ਲੱਗੀ ਹੈ ਹੁਣ ਪਤਾ ਨਹੀਂ ਨਾ ਕਿਸਾਨਾਂ ਕੋਲ ਲੱਗੀ ਹੈ ਕਿ ਉਤਰਾਂ ਲੱਗੀ ਕਿ ਇਹਨੇ ਲਾ ਦਿੱਤੀ ਹੈ ਇਹਦੇ ਹੀ ਪਤਾ ਦਰਵਾਜ਼ਾ ਖੁੱਲਾ ਹੈ ਕੱਕੜ ਨੇ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਕਿ ਇਹਦੀ ਨਰਪੱਖ ਜਾਂਚ ਹੋਣੀ ਚਾਹੀਦੀ ਹਾਂਜੀ ਇਹ ਹੋ ਜਾਂਦੇ ਆ ਵੀ ਇਹਨਾਂ ਨੂੰ ਗ੍ਰਿਫਾਏ ਨੂੰ ਕੋਈ ਪੈਸਾ ਦਿੱਤਾ ਜਾ